ਗੈਸ ਸਿਲੰਡਰ ਦੇ ਵਿੱਚ ਪੰਦਰਾਂ ਕਿਲੋ ਗੈਸ ਹੁੰਦੀ ਹੈ, ਪਰ ਆਪਾਂ ਵਰਤਦੇ ਸਾਰੇ ਤੇਰਾਂ ਕਿਲੋ ਆ। ਪੂਰੀ ਗੈਸ ਕਿਉਂ ਨਹੀਂ ਵਰਤੀ ਜਾਂਦੀ, ਕਿਵੇਂ ਵਰਤਣੀ ਆ ਉਹ, ਉਹਦੇ ਵਾਸਤੇ ਅੱਜ ਆਪਾਂ ਇੱਕ ਤਰੀਕਾ ਦੱਸਾਂਗੇ ਜਿਹਦੇ ਕਾਰਨ ਤੁਸੀਂ ਆਪਣੀ ਦੋ ਕਿਲੋ ਗੈਸ ਜਿਹੜੀ ਮਤਲਬ ਫਾਲਤੂ ਜਾਂਦੀ ਹੈ ਉਹਨੂੰ ਵੀ ਵਰਤ ਸਕੋਗੇ। ਦੋ ਕਿਲੋ ਗੈਸ ਨੂੰ ਮਤਲਬ ਕਿ ਅੱਸੀ ਪਰਸੈਂਟ ਲੋਕ ਵਰਤਦੇ ਨਹੀਂ, ਤੇਰਾਂ ਕਿਲੋ ਗੈਸ ਨੂੰ ਹੀ ਵਰਤਦੇ ਨੇ। ਇਹਦੇ ਵਾਸਤੇ ਮਤਲਬ ਕਿ ਇੱਕ ਟ੍ਰਿਕ ਦੱਸਾਂਗੇ ਛੋਟਾ ਜਿਹਾ। ਇਹ ਮਤਲਬ ਕਿ ਕਿਸੇ ਦੇ ਸਾਰੇ ਕੋਈ ਨਹੀਂ, ਕਿਉਂਕਿ ਇਹ ਜਿਹੜੀਆਂ ਆਪਣੇ ਮਤਲਬ ਕਿ ਭੱਠੀਆਂ ਹੁੰਦੀਆਂ ਨੇ ਉਹਨਾਂ ਦੀ ਗਲਤੀ ਹੈ ਇਹ। ਮਤਲਬ ਜਿਹੜੇ ਆਪਣੇ ਚੁੱਲ੍ਹੇ ਹੁੰਦੇ ਆ ਉਹ ਪੂਰੀ ਗੈਸ ਨੂੰ ਵਰਤਦੇ ਨਹੀਂ, ਯੂਜ਼ ਨਹੀਂ ਕਰਦੇ, ਪਹਿਲਾਂ ਮਤਲਬ ਕਿ ਛੱਡ ਜਾਂਦੇ ਆ ਕੰਮ। ਅਤੇ ਉਹਨੂੰ ਵਰਤਣ ਦਾ ਤਰੀਕਾ ਦੱਸਾਂਗੇ। ਅਤੇ ਇੱਕ ਤੁਸੀਂ ਇਹਨੂੰ ਕਿਵੇਂ ਤੋਲ ਸਕਦੇ ਹੋ, ਕਿਵੇਂ ਮਾਪ ਸਕਦੇ ਹੋ ਆਪਣੇ ਸਿਲੰਡਰ ਨੂੰ ਬਿਨਾਂ ਕਿਸੇ ਮਤਲਬ ਕੰਡੇ 'ਤੇ ਰੱਖੇ। ਤੁਹਾਨੂੰ ਮਤਲਬ ਐਂ ਪਤਾ ਲੱਗ ਜਾਊਗਾ ਵੀ ਆਪਣੇ ਕਿੰਨੇ ਗੈਸ ਰਹਿ ਗਈ। ਅਤੇ ਤੁਸੀਂ ਘਰ ਦੇ ਵਿੱਚ ਜਦੋਂ ਤੁਹਾਡਾ ਮਤਲਬ ਕਿ ਗੈਸ ਖਤਮ ਹੁੰਦੀ ਹੈ ਸਿਲੰਡਰ 'ਚੋਂ, ਤੁਸੀਂ ਕਦੇ ਵੀ ਮਤਲਬ ਇਹ ਤਰੀਕਾ ਵਰਤ ਕੇ ਦੇਖ ਲਿਓ, ਤੁਹਾਡੇ ਸਾਹਮਣੇ ਦੇਖ ਲਿਓ ਵੀ ਦੋ ਕਿੱਲੋ ਵਾਂਗੂ ਗੈਸ ਜਿਹੜੀ ਬਚੀ ਹੋਊਗੀ। ਹੁਣ ਇਹ ਆਪਾਂ ਦੋ ਸਿਲੰਡਰ ਲਏ ਆ, ਦੋ ਸਿਲੰਡਰਾਂ ਦਾ ਤੁਹਾਨੂੰ ਇੱਕ ਰਿਜ਼ਲਟ ਦਿਖਾਵਾਂ। ਇੱਕ ਸਿਲੰਡਰ ਜਿਹੜਾ ਨਵਾਂ ਅਤੇ ਇੱਕ ਸਿਲੰਡਰ ਹੁਣ ਇਹ ਮਤਲਬ ਕਿ ਆਪਦੇ ਬਣਿਓ ਜਿਹੜਾ ਗੈਸ ਹੈ ਇਹ ਐਂ ਕਹਿ ਗਿਆ ਵੀ ਮੁੱਕ ਗਿਆ, ਪਰ ਆਪਾਂ ਦਿਖਾਵਾਂ ਵੀ ਮੁੱਕਿਆ ਨਹੀਂ ਹੈਗਾ, ਇਹ 'ਚ ਵੀ ਕਿੰਨੀ ਗੈਸ ਬਾਕੀ ਹੈ। ਜਿਹੜਾ ਇਹ ਹੈ ਇਹਦਾ ਹੈਗਾ ਬਿਲਕੁਲ ਨਵਾਂ ਭਰਿਆ ਹੋਇਆ। ਤੁਸੀਂ ਕੀ ਕਰਨਾ, ਕਿਸੇ ਮਤਲਬ ਕਿ ਕੱਪੜੇ ਨਾਲ ਜਾਂ ਗੁੱਦ ਨਾਲ ਉਹਤੇ ਪਾਣੀ ਮਾਰਨਾ, ਇਸ ਤਰੀਕੇ ਨਾਲ ਉਹਤੇ ਪਾਣੀ ਲਾਉਣਾ ਅਤੇ ਇਸ ਤਰੀਕੇ ਨਾਲ ਹੀ ਆਪਾਂ ਦੂਜੇ ਜਿਹੜੇ ਸਿਲੰਡਰ 'ਤੇ ਲਾ ਦਿੰਦੇ ਹਾਂ। ਅਤੇ ਇਹ ਹੈਗਾ ਸਿਲੰਡਰ ਜਿਹੜਾ ਮਤਲਬ ਕਿ ਗੈਸ ਗੈਸ ਚੁੱਲ੍ਹੇ ਕਣੀਓ ਮਤਲਬ ਕਿ ਖਤਮ ਹੈ ਇਹਦੀ ਗੈਸ, ਪਰ ਇਹ 'ਚ ਗੈਸ ਹਜੇ ਹੈਗੀ ਆ। ਘੱਟੋ ਘੱਟ ਮਤਲਬ ਅੱਸੀ ਨੱਬੇ ਪਰਸੈਂਟ ਚੁੱਲ੍ਹੇ ਅਜਿਹੇ ਆ ਜਿਹੜੇ ਗੈਸ ਨੂੰ ਵਰਤਦੇ ਨਹੀਂ। ਉਹ ਕਿਵੇਂ ਵਰਤਣੀ ਹੈ ਉਹ ਵੀ ਆਪਾਂ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ। ਉਹ ਮਤਲਬ ਕਿ ਤੁਹਾਡੇ ਚੁੱਲ੍ਹੇ 'ਚ ਤੁਹਾਨੂੰ ਦੇਖਣਾ ਪਊਗਾ ਵੀ ਚੁੱਲ੍ਹਾ ਕਿਹੜਾ ਹੈ। ਇਹ ਸਭ ਤੋਂ ਪਹਿਲਾਂ ਤੁਸੀਂ ਪੰਜ ਮਿੰਟ ਰੱਖ ਦਿਓ, ਐਂ ਲਾ ਕੇ ਪਤਾ ਲੱਗ ਜੂ ਵੀ ਕਿੰਨੀ ਗੈਸ ਹੈ ਤੁਹਾਡੇ ਸਿਲੰਡਰ ਦੇ ਵਿੱਚ। ਹੁਣ ਕੀ ਕਰਨਾ ਤੁਸੀਂ ਨੇ, ਤੁਹਾਡੇ ਚੁੱਲ੍ਹੇ 'ਚ ਦੇਖ ਲਿਓ, ਇੱਕ ਛੋਟਾ ਮਤਲਬ ਕਿ ਚੁੱਲ੍ਹਾ ਹੋਊਗਾ, ਇੱਕ ਵੱਡਾ ਚੁੱਲ੍ਹਾ ਹੋਊਗਾ। ਜਿਨ੍ਹਾਂ ਦੇ ਚੁੱਲ੍ਹੇ 'ਚ ਸਾਰੇ ਵੱਡੇ ਚੁੱਲ੍ਹੇ ਹੁੰਦੇ ਆ ਉਹ ਕਦੇ ਵੀ ਪੂਰੀ ਗੈਸ ਨਹੀਂ ਵਰਤਦੇ। ਇੱਕ ਛੋਟਾ ਚੁੱਲ੍ਹਾ ਹੁੰਦਾ ਚੁੱਲ੍ਹਿਆਂ ਦੇ ਵਿੱਚ। ਜਦੋਂ ਤੁਹਾਡਾ ਮਤਲਬ ਕਿ ਚੁੱਲ੍ਹਾ ਕਹਿਣ ਲੱਗ ਜੀ ਗੈਸ ਮੁੱਕ ਗਈ, ਤਾਂ ਉਹ ਛੋਟੇ ਚੁੱਲ੍ਹੇ ਵਿੱਚ ਦੀ ਚਲਾ ਕੇ ਦੇਖਿਓ ਕਦੇ ਵੀ। ਜਿਹੜੀ ਆਪਣੀ ਭੱਠੀ ਹੁੰਦੀ ਹੈ ਵੱਡੀ, ਉਹ ਦੋ ਤੋਂ ਢਾਈ ਕਿੱਲੋ ਗੈਸ ਛੱਡਦੀ, ਸਭ ਤੋਂ ਵੱਧ ਗੈਸ ਉਹ ਛੱਡਦੀ ਹੈ। ਜਦੋਂ ਆਪਾਂ ਵੱਡੇ ਪ੍ਰੋਗਰਾਮਾਂ 'ਤੇ ਸਿਲੰਡਰ ਜਾਂਦੇ ਆ, ਉਹ 'ਚ ਮਤਲਬ ਦੋ ਢਾਈ ਕਿੱਲੋ ਗੈਸ ਬਚੀ ਬਚੀ ਹੁੰਦੀ। ਉਹ ਛੋਟੇ ਸਿਲੰਡਰ ਆ ਜਿਹੜੇ ਚੁੱਲ੍ਹੇ ਹੁੰਦੇ ਚਲਾ ਦਿੰਦੇ ਆ ਉਹਨੂੰ। ਪਰ ਤੁਹਾਡੇ ਚੁੱਲ੍ਹੇ 'ਤੇ ਇੱਕ ਛੋਟਾ ਚੁੱਲ੍ਹਾ ਲੱਗਿਆ ਹੋਣਾ ਚਾਹੀਦਾ, ਛੋਟੀ ਭੱਠੀ ਲੱਗੀ ਹੋਣੀ ਚਾਹੀਦੀ, ਮਤਲਬ ਕਿ ਬਰੀਕ ਜਿਹੀ ਹੁੰਦੀ ਹੈ। ਇੱਕ ਤਾਂ ਮਤਲਬ ਵੱਡੀਆਂ ਹੁੰਦੀਆਂ, ਇੱਕ ਮਤਲਬ ਕਿਸੇ ਕਿਸੇ ਚੁੱਲ੍ਹਿਆਂ 'ਤੇ ਹੁੰਦੀ ਆ ਉਹ, ਬਹੁਤ ਚੁੱਲ੍ਹਿਆਂ 'ਤੇ ਹੁੰਦੀਆਂ ਨੇਗੀਆਂ ਉਹ। ਜੇ ਨਹੀਂ ਹੈਗੀਆਂ ਤਾਂ ਇੱਕ ਛੋਟਾ ਚੁੱਲ੍ਹਾ ਲਿਆ ਕੇ ਰੱਖ ਲਓ ਅਤੇ ਮਤਲਬ ਕਿ ਵੀ ਉਹ ਪੂਰੀ ਜਿਹੜੀ ਜਮਾਂ ਪੰਦਰਾਂ ਦੀ ਪੰਦਰਾਂ ਕਿੱਲੋ ਗੈਸ ਨੂੰ ਵਰਤੂਗਾ। ਆਹ ਦੇਖ ਲਓ ਵੀ ਨਿਸ਼ਾਨ, ਇਹਦੇ ਵਿੱਚ ਮਤਲਬ ਕਿ ਇੰਨੀ ਗੈਸ ਬਚੀ ਪਈ ਹੈ। ਹੁਣ ਚੁੱਲ੍ਹਾ ਤਾਂ ਕਹਿੰਦਾ ਵੀ ਜਿਹੜੀ ਮੁੱਕ ਗਈ ਗੈਸ ਆ, ਪਰ ਇਹਦੇ ਵਿੱਚ ਬਚੀ ਪਈ ਹੈ ਵੀ ਇੰਨੇ ਪੈਸਿਆਂ ਦਾ ਜਿਹੜਾ ਆਪਣਾ ਨੁਕਸਾਨ ਹੋ ਰਿਹਾ ਹਰ ਇੱਕ ਸਿਲੰਡਰ ਪਿੱਛੇ। ਅਤੇ ਉਹ ਪਰਲੇ ਦੇਖ ਲਓ ਵੀ ਸਾਰੇ ਮਤਲਬ ਕਿ ਉਹ ਪਿਆ ਗਿੱਲਾ ਵੀ ਉਹ 'ਚ ਮਤਲਬ ਕਿ ਸਾਰੇ 'ਚ ਗੈਸ ਹੈਗੀ ਆ ਜੀ। ਇਹ 'ਚ ਦੇਖ ਲਓ ਵੀ ਇਹ 'ਚ ਮਤਲਬ ਬਚੀ ਪਈ ਹੈ ਗੈਸ। ਇਹ ਤਰੀਕੇ ਨਾਲ ਤੁਸੀਂ ਚੈੱਕ ਕਰ ਸਕਦੇ ਹੋ ਅਤੇ ਛੋਟੀ ਭੱਠੀ ਨਾਲ ਤੁਸੀਂ ਸਾਰੀ ਗੈਸ ਨੂੰ ਵਰਤ ਸਕਦੇ ਹੋ। ਵੱਡੀਆਂ ਭੱਠੀਆਂ 'ਤੇ ਤੁਹਾਡਾ ਬਹੁਤ ਨੁਕਸਾਨ ਹੋ ਰਿਹਾ, ਦੋ ਦੋ ਕਿੱਲੋ ਗੈਸ ਤੁਹਾਡੀ ਬਚ ਗਈ। ਜਿਹੜੀ ਜਮਾਂ ਵੱਡੀਆਂ ਭੱਠੀਆਂ ਹੁੰਦੀਆਂ ਨੇ ਉਹਦੇ ਦੋ ਢਾਈ ਤੋਂ ਢਾਈ ਕਿੱਲੋ ਮਤਲਬ ਕਿ ਗੈਸ ਛੱਡ ਦਿੰਦੀਆਂ ਨੇ ਉਹ। ਅਤੇ ਇਹ ਚੀਜ਼ 'ਤੇ ਧਿਆਨ ਜ਼ਰੂਰ ਦਿਓ ਮਿੱਤਰੋ ਬਾਈ।